ਯਾਰ, ਭਾਜੀ ਦਾ ਫੇਰ ਫੋਨ ਆ ਗਿਆ, ਪੈਸੇ ਦਾ ਅਰੇਂਜਮੈਂਟ ਹੋਇਆ ਨਹੀਂ। ਸਤਿ ਸ਼੍ਰੀ ਅਕਾਲ ਭਾਜੀ।
ਯਾਰ, ਸਤਿ ਸ੍ਰੀ ਅਕਾਲ ਤੇਰੀ ਠੀਕ ਹੈ, ਤੂੰ ਫੋਨ ਕੱਟੀ ਜਾਂਦਾ, ਤੈਨੂੰ ਹੋਇਆ ਕੀ ਆ?
ਭਾਜੀ, ਕਸਟਮਰ ਖੜ੍ਹੇ ਸੀਗੇ ਤਾਂ ਮੈਂ ਕੱਟ ਰਿਹਾ ਫੋਨ।
ਉਹ ਯਾਰ, ਕਸਟਮਰ, ਉਹ ਕੁੜੀ ਦੇਖਦੀ ਤਾਂ ਪਈ ਆ। ਤੈਨੂੰ ਜਦੋਂ ਦੇਖੋ ਬਹਾਨੇ ਹੀ ਮਿਲਦੇ ਆ, ਕਸਟਮਰ ਸੀਗੇ, ਇਹ ਸੀਗੇ, ਉਹ ਸੀਗੇ। 15 ਦਿਨ ਤੋਂ ਤੂੰ ਮੇਰਾ ਫੋਨ ਨਹੀਂ ਚੱਕਦਾ ਪਿਆ, ਤੈਨੂੰ ਪਤਾ?
ਭਾਜੀ, ਕਸਟਮਰ ਖੜ੍ਹੇ ਆ, ਆਰਾਮ ਨਾਲ ਗੱਲ ਕਰ ਲਓ।
ਯਾਰ, ਕਸਟਮਰ ਖੜ੍ਹੇ, ਮੈਂ ਠੇਕਾ ਥੋੜ੍ਹੀ ਲਿਆ, ਮੈਂ ਤਾਂ ਆਪਣੇ ਸਮਾਨ ਦੇ ਪੈਸੇ ਲੈਣ ਆਇਆ।
ਭਾਜੀ, ਮੈਂ ਦੋ ਤਿੰਨ ਦਿਨਾਂ ਤੱਕ ਦੇ ਦਿੰਦਾ ਵਾ।
15 ਦਿਨ ਹੋ ਗਏ, ਫੋਨ ਨਹੀਂ ਚੱਕਦਾ, ਮੈਂ ਵੀ ਅੱਗੇ ਤਨਖਾਹਾਂ ਦੇਣੀਆਂ ਮੁੰਡਿਆਂ ਨੂੰ।
ਭਾਜੀ, ਅੱਗੇ ਗਾਹਕ ਵਧੀਆ ਆ ਰਹੇ ਸੀ, ਹੁਣ ਗਾਹਕ ਨਹੀਂ ਆ ਰਹੇ ਤਾਂ ਕਰਕੇ।
ਯਾਰ, ਮੈਂ ਤੇਰਾ ਜਦੋਂ ਤੈਨੂੰ ਮਾਲ ਦਿੱਤਾ, ਤੈਨੂੰ ਪੁੱਛਿਆ ਹੀ ਤੇਰੇ ਕੋਲ ਗਾਹਕ ਹੈਗਾ ਕਿ ਨਹੀਂ ਹੈਗਾ? ਤੈਨੂੰ ਸਮਾਨ ਦਿੱਤਾ ਨਾ ਮੈਂ, ਤੂੰ ਇੱਕ ਫੋਨ ਕਰਦਾ, ਤੈਨੂੰ ਸਮਾਨ ਭੇਜ ਦਿੰਦਾ, ਪੈਸਿਆਂ ਨੂੰ ਤੂੰ ਘੀਸੀ ਕਰਾ ਦਿੰਦਾ ਬੰਦੇ ਦੀ।
ਭਾਜੀ, ਅੱਗੇ ਪੇਮੈਂਟ ਦੇ ਹੀ ਰਿਹਾ ਸੀਗਾ, ਹੁਣ ਗਾਹਕ ਘੱਟ ਸੀਗੇ।
ਯਾਰ, ਮੈਨੂੰ ਗੱਲਾਂ ਨਹੀਂ ਆਉਂਦੀਆਂ, ਮੈਨੂੰ 10,000 ਰੁਪਏ ਦੇ ਯਾਰ, ਮੈਂ ਜਾਵਾਂ ਇੱਥੋਂ।
ਭਾਜੀ, ਮੈਂ ਕਰਾ ਦਿੰਦਾ, ਦੋ ਕੁ ਦਿਨਾਂ ਦਾ ਟਾਈਮ ਦੇ ਦਿਓ ਬਸ।
ਓ ਯਾਰ, ਤੂੰ 2 ਦਿਨ ਦੀ ਗੱਲ ਕਰਦਾ, ਤੈਨੂੰ ਮੈਂ 2 ਘੰਟੇ ਦਾ ਟਾਈਮ ਨਾ ਦੇਵਾਂ?
ਭਾਜੀ, ਮੈਂ ਅੱਗੇ ਦੇ ਹੀ ਰਿਹਾ ਨਾ ਟਾਈਮ ਸਿਰ।
ਤੈਨੂੰ ਪਤਾ, ਤੇਰੇ ਕੋਲ ਮੈਂ ਪਰਸੋਂ ਮੁੰਡਾ ਭੇਜਿਆ ਸੀ, ਤੂੰ ਉਹਨੂੰ ਵੀ ਟੋਪੀ ਟਕਾ ਕੇ ਵਾਪਸ ਭੇਜਤਾ। ਮੈਂ ਉਹਨੂੰ ਕਿਹਾ ਸੀ ਦਊਗਾ ਤਾਂ ਤੂੰ ਆਪਣੇ ਕੋਲ ਘਰੇ ਲੈ ਜਾਈਂ, ਉਹਦੀ ਮੈਂ ਤਨਖਾਹ ਦੇਣੀ ਸੀਗੀ।
ਭਾਜੀ, ਗਾਹਕ ਨਹੀਂ ਆਏ ਸੀਗੇ ਉਸ ਦਿਨ।
ਯਾਰ, ਤੂੰ ਮੈਨੂੰ ਗੱਲ ਦੱਸ, ਤੈਨੂੰ ਦੁਕਾਨ ਖੋਲ੍ਹੀ ਨੂੰ ਕਿੰਨੇ ਸਾਲ ਹੋ ਗਏ ਤੈਨੂੰ?
ਹੋ ਗਏ 15 ਸਾਲ।
5 ਮਿੰਟ 'ਚ ਮੈਂ ਤੇਰਾ ਜਲੂਸ ਕੱਢ ਦੇਣਾ ਬਾਹਰ।
ਭਾਜੀ, ਮੈਂ ਕਹਿ ਤਾਂ ਰਿਹਾ, ਮੈਂ ਕਰਾ ਦਿੰਦਾ ਵਾ, ਤੁਸੀਂ ਏਦਾਂ ਹੀ।
ਓ ਯਾਰ, ਮੈਂ ਤੇਰੀਆਂ ਗੱਲਾਂ ਨਹੀਂ ਸੁਣਨੀਆਂ ਯਾਰ, 15 ਦਿਨ ਤੋਂ ਮੈਂ ਦੇਖ ਲਿਆ ਤੈਨੂੰ। ਪੈਸੇ ਦੇ, ਮੈਂ ਜਾਵਾਂ ਯਾਰ।
ਭਾਜੀ, ਕਿੰਨੀ ਪੇਮੈਂਟ ਹੈ?
ਵੀਰੇ, ਕੋਈ ਨਹੀਂ, ਸਾਡਾ ਆਪਸੀ ਮਾਮਲਾ, ਅਸੀਂ ਕਰ ਲਾਂਗੇ।
ਕੋਈ ਗੱਲ ਨਹੀਂ, ਪੇਮੈਂਟ ਕਿੰਨੀ ਹੈ?
ਪੇਮੈਂਟ ਤਾਂ 10,000 ਆ ਭਾਜੀ।
10,000?
ਉਹ ਨਾਲੇ ਯਾਰ, ਮੈਂ ਪੇਮੈਂਟ ਤੇਰੇ ਤੋਂ ਲੈਣੀ, ਮੈਂ ਇਹਨਾਂ ਤੋਂ ਕੀ ਕਹਿਣਾ, ਦੱਸ ਇਹ ਕਿਹਨੂੰ ਪੁੱਛੀ ਜਾਂਦੇ ਪੈਸੇ।
ਭਾਜੀ, ਮੇਰਾ ਭਰਾ ਹੈ ਜੀ ਉਹ। ਤੁਸੀਂ ਪੇਮੈਂਟ ਲੈਣੀ ਹੈ ਨਾ?
ਹਾਂ, ਦੇ ਦੇ ਯਾਰ, ਜੇ ਤੇਰਾ ਭਰਾ ਤਾਂ ਦੇ ਦੇ।
ਆਹ ਲਓ ਵੀਰੇ, 10,000 ਰੁਪਈਆ, ਆਹ ਲਓ, ਗਿਣ ਲਓ।
ਭਾਜੀ, ਮੈਂ ਤੁਹਾਨੂੰ ਦੇ ਦੂੰਗਾ, ਤੁਸੀਂ ਭਾਜੀ ਨੂੰ ਦੇ ਦਿਓ ਪੈਸੇ।
ਪੂਰੇ ਭਾਜੀ ਪੈਸੇ?
ਠੀਕ ਆ, ਅਗਲੀ ਵਾਰੀ ਜਦੋਂ ਮਾਲ ਮੰਗਾਉਣਾ ਨਾ, ਮੁੰਡੇ ਨੂੰ ਨਾਲ ਹੀ ਪੈਸੇ ਦੇ ਕੇ ਭੇਜਿਆ ਕਰ, ਅੱਗੇ ਤੋਂ ਤੈਨੂੰ ਮਾਲ ਮੂਲ ਉਧਾਰ ਨਹੀਂ ਆਉਣਾ।
ਭਾਜੀ, ਤੁਸੀਂ ਕਿਉਂ ਪੇਮੈਂਟ ਦਿੱਤੀ?
ਉਹ ਵੀਰੇ, ਪੇਮੈਂਟ ਨਹੀਂ ਦਿੱਤੀ, ਸਗੋਂ ਅੱਜ ਮੇਰਾ ਕਰਜ਼ਾ ਉਤਰ ਗਿਆ।
ਕਰਜ਼ਾ ਉਤਰ ਗਿਆ?
ਹਾਂ ਵੀਰੇ, ਮੈਂ ਤਾਂ ਕਦੋਂ ਦਾ ਲੱਭਦਾ ਸੀ, ਮੈਨੂੰ ਕੋਈ ਇਹੋ ਜਿਹਾ ਬੰਦਾ ਲੱਭੇ ਤੇ ਮੈਂ ਆਪਣਾ ਕਰਜ਼ਾ ਲਾਹਵਾਂ। ਨਹੀਂ ਸਮਝੇ?
ਸਮਝਿਆ ਨਹੀਂ ਭਾਜੀ ਮੈਂ।
ਓਹੋ, ਤੁਸੀਂ ਨਾ ਮੇਰੀ ਗੱਲ ਹਮੇਸ਼ਾ ਯਾਦ ਰੱਖਿਓ। ਮੈਨੂੰ ਨਾ ਇੱਕ ਇਹੋ ਜਿਹਾ ਬੰਦਾ ਚਾਹੀਦਾ ਸੀ ਜਿਹੜਾ ਕੰਮ ਵਧੀਆ ਕਰਦਾ ਹੋਵੇ, ਮਿਹਨਤ ਕਰਦਾ ਹੋਵੇ ਤੇ ਜਿਹਨੂੰ ਪੈਸੇ ਦੀ ਲੋੜ ਹੋਵੇ। ਤੇ ਮੈਂ 10,000 ਰੁਪਈਆ ਰੋਜ਼ ਜੇਬ 'ਚ ਪਾ ਕੇ ਘੁੰਮਦਾ ਸੀ ਕਿ ਮੈਂ ਉਹੀ ਬੰਦੇ ਨੂੰ ਪੈਸੇ ਦੇਣੇ ਆ ਜਿਹੜਾ ਬੰਦੇ ਨੂੰ ਇਹ ਚੀਜ਼ ਦੀ ਲੋੜ ਹੈ। ਹਜੇ ਵੀ ਨਹੀਂ ਸਮਝੇ?
ਨਹੀਂ ਭਾਜੀ।
ਵੀਰੇ ਦੇਖੋ, ਪਹਿਲੀ ਗੱਲ ਤਾਂ ਇਹ, ਮੈਂ ਤੁਹਾਨੂੰ ਪੈਸੇ ਤਾਂ ਦਿੱਤੇ ਆ, ਉਹ ਬੰਦਾ ਤੁਹਾਨੂੰ ਬੋਲੀ ਜਾ ਰਿਹਾ ਸੀ ਤੇ ਤੁਸੀਂ ਇੱਕ ਵੀ ਫੋਨ ਨਹੀਂ ਕੀਤਾ ਕਿ ਮੈਂ ਕਿਸੇ ਤੋਂ ਪੈਸੇ ਲੈ ਕੇ ਦੇ ਦਿੰਦਾ। ਤੁਸੀਂ ਖੁਦਦਾਰ ਬੰਦੇ ਹੋ, ਤੁਸੀਂ ਪੈਸੇ ਮੰਗਦੇ ਨਹੀਂ ਕਿਸੇ ਤੋਂ, ਹਨਾ?
ਹਾਂਜੀ।
ਬਿਜ਼ਨਸ ਦੇ ਵਿੱਚ ਘਾਟੇ ਵਾਧੇ ਤਾਂ ਚੱਲਦੇ ਰਹਿੰਦੇ ਆ, ਠੀਕ ਹੈ। ਦੂਜੀ ਗੱਲ ਇਹ, ਤੁਹਾਡੇ 'ਚ ਸਬਰ ਬਹੁਤ ਆ, ਤੁਸੀਂ ਇੱਕ ਵੀ ਮਾੜਾ ਸ਼ਬਦ ਉਹ ਬੰਦੇ ਨੂੰ ਨਹੀਂ ਬੋਲਿਆ। ਤੀਜੀ ਗੱਲ, ਜਿਹੜਾ ਮੈਨੂੰ ਚਾਹੀਦਾ ਸੀ ਨਾ, ਉਹ ਤੁਸੀਂ ਮਿਹਨਤੀ ਇਨਸਾਨ ਹੋ। ਅੱਜ ਤੋਂ 2 ਸਾਲ ਪਹਿਲਾਂ ਨਾ ਮੈਨੂੰ ਵੀ ਪੈਸਿਆਂ ਦੀ ਲੋੜ ਸੀ ਤੇ ਭਾਜੀ 1-2 ਦਿਨ ਦਾ ਟਾਈਮ ਦੇ ਦਿਓ ਤੁਹਾਨੂੰ ਪੇਮੈਂਟ।
ਫੇਰ ਯਾਰ ਇੱਕ ਦੋ ਦਿਨ, ਇੱਕ ਦੋ ਦਿਨ ਦਾ ਟਾਈਮ, ਕਿੰਨੀ ਵਾਰੀ ਮੰਗ ਲਏ ਪੈਸੇ ਤੇਰੇ ਕੋਲੋਂ ਮੈਂ? ਘਰੋਂ ਸਮਾਨ ਚੱਕ ਕੇ ਲੈ ਕੇ ਜਾਵਾਂਗੇ, ਜਲੂਸ ਕੱਢਾਂਗੇ, ਫੇਰ ਠੀਕ ਰਹੇਗਾ?
ਭਾਜੀ ਮੈਂ ਕਿਹੜਾ ਮੁੱਕਰਿਆ ਜੀ, ਪੈਸੇ ਤਾਂ ਦੇਣੇ ਹੀ ਆ।
ਯਾਰ ਤੂੰ ਮੁੱਕਰ ਲੇਗਾ, ਦੇਣਾ ਆਉਂਦਾ ਸਮਾਨ, ਸਾਨੂੰ ਲੈਣਾ ਵੀ ਆਉਂਦਾ।
ਭਾਜੀ ਸਟਾਫ ਖੜਾ ਜੀ, ਥੋੜਾ ਧਿਆਨ ਨਾਲ ਤਾਂ ਬੋਲੋ।
ਇਹ ਕੀ ਮਤਲਬ ਆ ਸਟਾਫ ਖੜਾ? ਮੇਰੇ ਕੋਲ ਸਟਾਫ ਕੋਲ ਹੀ ਲੈ ਕੇ ਆਇਆ ਨਾ ਸਮਾਨ ਤੂੰ।
ਭਾਜੀ ਮੈਂ ਤੁਹਾਡੇ ਵਾਂਗੂ ਬੋਲ ਕੇ ਥੋੜੀ ਆਇਆ, ਮੈਂ ਤਾਂ ਤੁਹਾਨੂੰ ਪੈਸੇ ਦੇਣੇ ਆ, ਮੈਂ 1-2 ਦਿਨਾਂ ਤੱਕ ਦੇ ਦੂੰਗਾ, ਟਾਈਮ ਹੀ ਮੰਗ ਰਿਹਾ।
ਕਿੰਨੇ ਪੈਸੇ ਦੇਣੇ ਤੈਨੂੰ ਯਾਦ ਆ ਤੈਨੂੰ?
10,000 ਰੁਪਈਆ ਦੇਣਾ ਭਾਜੀ।
10 ਰੁਪਏ ਨਹੀਂ ਛੱਡਦਾ ਕੋਈ ਕਿਸੇ ਨੂੰ। 10,000 ਰੁਪਇਆ ਕੀ ਹੋ ਗਿਆ? ਫਿਰ ਤੂੰ ਮੈਨੂੰ ਸਟਾਫ ਦਿਖਾ ਰਿਹਾ ਆਪਣਾ, ਧਮਕੀ ਏ? ਪੈਸੇ ਇੱਜ਼ਤ ਨਾਲ ਦੇ ਜੀ, ਨਹੀਂ ਦੇਖ ਲਈ ਫਿਰ। ਸਾਨੂੰ ਆਉਂਦਾ, ਸਮਾਨ ਚੱਕ ਕੇ ਲੈ ਕੇ ਜਾਵਾਂ, ਫਿਰ ਜਲੂਸ ਕੱਢਾਂਗੇ ਨਾਲ।
ਭਾਜੀ ਕਸਟਮਰ
ਭਾਈ ਆਹ ਫੜੋ,
ਇਹ ਕੀ ਹੈ?
ਆਹ ਫੜੋ, ਪੈਸੇ ਗਿਣਤੀ ਕਰੋ।
ਪੈਸੇ ਤਾਂ ਮੈਂ ਲੈ ਚੱਲਿਆ ਮਿੱਤਰਾ, ਮੁੜ ਕੇ ਮੇਰੀ ਦੁਕਾਨ ਤੇ ਚੜਨ ਦੀ ਲੋੜ ਨਹੀਂ।
ਭਾਜੀ ਤੁਸੀਂ ਕਿਉਂ ਪੈਸੇ ਦਿੱਤੇ ਉਹਨਾਂ ਦੇ?
ਭਾਜੀ ਮੈਂ ਪੈਸੇ ਦਿੱਤੇ ਨਹੀਂ, ਮੈਂ ਆਪਣਾ ਕਰਜ਼ਾ ਲਾਹਿਆ ਵਾ।
ਕਰਜ਼ਾ ਲਾਇਆ ਮਤਲਬ?
ਮਤਲਬ ਭਾਈ ਇਹ ਮੈਨੂੰ ਵੀ, ਮੇਰਾ ਵੀ ਕੰਮ ਆ, ਮੈਨੂੰ ਵੀ ਇੱਦਾਂ ਕੋਈ ਬੰਦਾ ਆ ਕੇ ਬੋਲਦਾ ਪਿਆ ਸੀਗਾ ਅਤੇ ਕੋਈ ਰੱਬ ਦਾ ਬੰਦਾ ਸੀ ਜਿਹਨੇ ਮਿੰਟ 'ਚ 10,000 ਰੁਪਏ ਕੱਢ ਕੇ ਉਹਨੂੰ ਫੜਾ ਤੇ। ਅਤੇ ਉਹ ਬੰਦੇ ਨੇ ਮੈਨੂੰ ਇੰਨੀ ਗੱਲ ਕਹੀ ਸੀਗੀ ਵੀ ਤੂੰ ਮੈਨੂੰ ਪੈਸੇ ਮੋੜਨੇ ਨਹੀਂ ਹੈਗੇ, ਤੂੰ ਜਿਵੇਂ ਤੈਨੂੰ ਲੋੜ ਸੀਗੀ ਉਵੇਂ ਹੀ ਕਿਸੇ ਬੰਦੇ ਦੀ ਇੱਦਾਂ ਤੂੰ ਮਦਦ ਕਰਨੀ ਆ।
ਪਰ ਭਾਜੀ ਮੈਂ ਤੁਹਾਡੇ ਪੈਸੇ ਮੋੜੂੰਗਾ ਕਿੱਦਾਂ ਹੁਣ?
ਨਹੀਂ ਨਹੀਂ ਭਾਈ, ਤੁਹਾਨੂੰ ਕੋਈ ਲੋੜ ਨਹੀਂ ਹੈਗੀ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਮੈਂ ਆਪਣਾ ਕਰਜ਼ਾ ਲਾਹਿਆ ਵਾ। ਤੁਸੀਂ ਉੱਦਾਂ ਦਾ ਕੋਈ ਬੰਦਾ ਲੱਭਣਾ ਜਿਹੜਾ ਇਮਾਨਦਾਰ ਹੋਵੇ, ਮਿਹਨਤੀ ਹੋਵੇ ਅਤੇ ਜਿਹਨੂੰ ਲੋੜ ਹੋਵੇ, ਤੁਸੀਂ ਉਹਦੀ ਹੈਲਪ ਕਰ ਦਿਓ। ਮੈਂ ਤਾਂ ਲੱਭਦਾ ਪਿਆ ਸੀ ਭਾਈ, ਅੱਜ ਤੁਹਾਨੂੰ ਦੇਖਿਆ ਅਤੇ ਮੇਰੇ ਕੋਲ ਰਿਹਾ ਨਹੀਂ ਗਿਆ। ਸੋ ਤੁਸੀਂ ਵੀ ਇੱਦਾਂ ਹੀ ਅੱਗੇ ਕਰਨਾ ਵਾ।
ਠੀਕ ਆ ਭਾਜੀ, ਮੈਂ ਤੁਹਾਡੀ ਇਹ ਗੱਲ ਹਮੇਸ਼ਾ ਯਾਦ ਰੱਖੂੰਗਾ ਤੇ ਜਦੋਂ ਵੀ ਮੇਰੇ ਕੋਲ ਪੈਸੇ ਆਉਂਦੇ ਆ ਨਾ, ਜਿਹਨੂੰ ਲੋੜ ਹੋਊਗੀ, ਜਿਹੜਾ ਬੰਦਾ ਮਿਹਨਤੀ ਹੋਊਗਾ, ਮੈਂ ਉਹਦੇ ਕੋਲ ਜ਼ਰੂਰ ਜਾਊਂਗਾ ਤੇ 10,000 ਦਾ ਕਰਜ਼ਾ ਮੈਂ ਵੀ ਲਾਊਂਗਾ।
ਬਸ ਬਹੁਤ ਵਧੀਆ ਗੱਲ ਲੱਗੀ ਭਾਈ, ਬਸ ਇਹੀ ਗੱਲ ਵਧੀਆ ਸੀਗੀ।
Thank you ਭਾਜੀ, thank you, ਸ਼ੁਕਰੀਆ ਭਾਜੀ।
ਠੀਕ ਹੈ, thank you, okay.
ਤੇ ਜਦੋਂ ਹੀ ਮੇਰੇ ਕੋਲੇ ਪੈਸੇ ਆਏ, ਮੈਂ ਉਦੋਂ ਦਾ ਹੀ ਇਹੋ ਜਿਹਾ ਇਨਸਾਨ ਲੱਭ ਰਿਹਾ ਸੀ ਜਿੱਦਾਂ ਦੇ ਤੁਸੀਂ ਹੈਗੇ ਹੋ। ਤੇ ਨਾਲੇ ਇੱਕ ਹੋਰ ਗੱਲ ਕਹਾਂ ਵੀਰੇ, ਇਹ ਪੈਸੇ ਤੁਸੀਂ ਮੈਨੂੰ ਵਾਪਸ ਨਹੀਂ ਕਰਨੇ।
ਨਹੀਂ ਭਾਜੀ, ਤੁਸੀਂ ਮੈਨੂੰ ਨੰਬਰ ਦੇ ਦਿਓ, ਮੈਂ ਤੁਹਾਡੇ ਪੈਸੇ ਪੂਰੇ ਮੋੜ ਦੂੰਗਾ।
ਨਹੀਂ ਵੀਰੇ, ਪੈਸੇ ਨਹੀਂ ਵਾਪਸ ਚਾਹੀਦੇ। ਹੁਣ ਅੱਜ ਤੋਂ ਬਾਅਦ ਤੁਸੀਂ ਵੀ ਇਹੋ ਜਿਹਾ ਇਨਸਾਨ ਲੱਭਣਾ ਜਿਹੜਾ ਮਿਹਨਤੀ ਹੋਵੇ, ਸਬਰ ਵਾਲਾ ਹੋਵੇ ਤੇ ਆਪਣੇ ਕੰਮ 'ਚ ਪੈਸੇ ਲਾ ਕੇ ਪੈਸਾ ਕਮਾਉਣਾ ਜਾਣਦਾ ਹੋਵੇ, ਹੱਥ ਅੱਡ ਕੇ ਮੰਗਣਾ ਨਾ ਜਾਣਦਾ ਹੋਵੇ। ਤੁਸੀਂ ਮੇਰੇ ਤੋਂ ਪੈਸੇ ਮੰਗੇ ਤਾਂ ਨਹੀਂ?
ਨਹੀਂ ਭਾਜੀ।
ਮੈਨੂੰ ਲੱਗਿਆ ਤੁਹਾਨੂੰ ਲੋੜ ਆ, ਮੈਂ ਤਾਂ ਹੀ ਪੈਸੇ ਦਿੱਤੇ ਨਾ ਵੀਰੇ।
ਹਾਂਜੀ।
ਤੁਸੀਂ ਅੱਗੇ ਇਹੋ ਜਿਹਾ ਇਨਸਾਨ ਲੱਭ ਕੇ ਉਹਨੂੰ ਪੈਸੇ ਦੇਣੇ ਆ ਜਿੱਦਾਂ ਮੈਨੂੰ ਮਿਲੇ ਸੀ।
ਠੀਕ ਆ ਵੀਰੇ, ਮੈਨੂੰ ਤੁਹਾਡੀ ਸੋਚ ਬੜੀ ਵਧੀਆ ਲੱਗੀ।
ਠੀਕ ਹੈ
ਔਰ
ਵੀਰੇ, ਇਹਨੂੰ ਹੀ ਤਾਂ ਇਨਸਾਨੀਅਤ ਕਹਿੰਦੇ ਆ। ਗੁਰੂ ਸਾਹਿਬ ਦੇ ਸਿਧਾਂਤ ਇਹੀ ਹੈ, ਚੰਗਾ ਕਰੋ ਚੰਗਾ ਮਿਲੂਗਾ। ਇਦਾਂ ਹੀ ਚੰਗਿਆਈ ਵਧੂਗੀ ਨਾ।
ਹਾਂ।
ਕੱਲ੍ਹ ਨੂੰ ਤੁਸੀਂ ਕਿਸੇ ਹੋਰ ਦਾ ਭਲਾ ਕਰੋਗੇ, ਅੱਗੋਂ ਹੋਰ ਉਹ ਕਿਸੇ ਹੋਰ ਦਾ ਭਲਾ ਕਰੂਗਾ। ਇਦਾਂ ਹੀ ਦੁਨੀਆ ਵਧੀਆ ਬਣੂਗੀ ਨਾ।
ਹਾਂਜੀ ਵੀਰੇ।
ਜੇ ਆਪਾਂ ਕਿਸੇ ਦਾ ਮਾੜਾ ਸੋਚਾਂਗੇ ਤਾਂ ਫਿਰ ਮਾੜਾ ਹੀ ਹੋਊਗਾ ਨਾ।
ਹਾਂਜੀ ਵੀਰੇ, ਤੁਸੀਂ ਕਿਹਾ ਸੀ ਨਾ ਵੀ ਤੁਸੀਂ ਬੋਲੇ ਕਿਉਂ ਨਹੀਂ, ਨਿਮਰਤਾ 'ਚ ਕਿਉਂ ਰਹੇ, ਕਿਉਂਕਿ ਮੇਰੇ ਫਾਦਰ ਸਾਹਿਬ ਨੇ ਇੱਕੋ ਚੀਜ਼ ਸਿਖਾਈ ਆ ਕਿ ਮਿੱਠਾ ਬੋਲ ਕੇ ਦੁਕਾਨਦਾਰੀ ਚਲਾਈ ਜਾ ਸਕਦੀ ਆ।
ਇਹੀ ਤਾਂ ਵਧੀਆ ਗੱਲ ਆ। ਜਿਹੜਾ ਬੰਦਾ ਆਪਣੇ ਮਾਂ-ਬਾਪ ਦੇ ਸੰਸਕਾਰ ਦਿੱਤੇ ਤੇ ਚੱਲਦਾ ਨਾ, ਉਹ ਹਮੇਸ਼ਾ ਕਾਮਯਾਬ ਹੁੰਦਾ। ਨਾਲੇ ਬਿਜ਼ਨਸ ਦੇ ਵਿੱਚ ਘਾਟੇ ਵਾਧੇ ਤਾਂ ਚੱਲਦੇ ਰਹਿੰਦੇ ਆ। ਬੰਦਾ ਨਿਮਰਤਾ 'ਚ ਰਵੇ, ਕਿਰਤ ਕਰਨ ਵਾਲਾ ਹੋਣਾ ਚਾਹੀਦਾ। ਅੱਜ ਘਾਟਾ ਪਿਆ, ਕੱਲ੍ਹ ਨੂੰ ਵਾਧਾ ਵੀ ਹੋ ਜਾਊ। ਠੀਕ ਆ?
ਠੀਕ ਹੈ।
ਜੋ ਵੀ ਅੱਜ ਹੋਇਆ ਇਹਨੂੰ ਭੁੱਲ ਜਾਓ। ਬਸ ਇੱਕ ਗੱਲ ਯਾਦ ਰੱਖਿਓ, ਅੱਗੇ ਤੋਂ ਕਿਸੇ ਦਾ ਭਲਾ ਕਰਨਾ ਹੈ।
ਠੀਕ ਆ ਵੀਰੇ।
ਠੀਕ ਆ? ਭੈਣੇ, ਇੱਕ ਨਾ ਵੈਕਸ ਦੀ ਛੋਟੀ ਡੱਬੀ ਵੀ ਦਿਖਾ ਦਿਓ।
ਸਿਮਰਨ, ਸਹੀ ਹੈ ਸਾਰੇ ਪੀਸ?
ਹਾਂਜੀ ਵੀਰੇ।
ਸਵੇਰੇ ਸਵੇਰੇ ਨੁਕਸਾਨ ਹੋ ਗਿਆ ਮੇਰਾ ਤਾਂ। ਭਾਅ ਜੀ, ਆਹ ਲਓ ਤੁਹਾਡਾ ਬਾਕਸ ਜੀ, ਚੈੱਕ ਕਰ ਲਓ ਇੱਕ ਵਾਰੀ।
ਠੀਕ ਆ ਭਾਜੀ, ਕਿੰਨੇ ਪੈਸੇ?
ਇਹਦਾ 3000 ਰੁਪਇਆ ਜੀ।
3000?
ਹਾਂਜੀ। ਹੈਲੋ।
ਉਹ ਮਿਲੇ ਕਿ ਨਹੀਂ?
ਭਾਅ ਜੀ, ਮੈਂ ਬਹੁਤ ਲੱਭੇ ਜੀ, ਮੈਨੂੰ ਲੱਭੇ ਨਹੀਂ ਹੈਗੇ ਉਹ।
ਉਹ ਕਾਕਾ, ਤੇਰੇ ਪੈਸੇ ਕੱਟਣੇ ਮੈਂ।
ਭਾਅ ਜੀ, ਇੱਦਾਂ ਕਾਹਤੋਂ ਕਰੋਗੇ ਜੀ? ਮੇਰੀ ਤਾਂ ਤਨਖਾਹ ਵੀ 8000 ਰੁਪਇਆ ਵਾ।
ਗਲਤੀ ਤੇਰੀ ਹੈ ਕਿ ਮੇਰੀ ਆ? ਪਹਿਲੀ ਵਾਰ ਤੈਨੂੰ ਸਮਾਨ ਫੜਾਇਆ, ਤਿੰਨ ਡੱਬੇ ਨੂੰ ਘੁਮਾ ਕੇ ਰੱਖਤੇ ਆ।
ਭਾਅ ਜੀ, ਮੈਂ ਕਿਹੜਾ ਜਾਣ ਕੇ ਗੁਮਾਏ ਆ? ਮੈਂ
ਮੈਨੂੰ ਨਹੀਂ ਪਤਾ ਜਾਣ ਕੇ ਘੁਮਾਏ ਨਹੀਂ ਘੁਮਾਏ, ਮੈਂ 10,000 ਰੁਪਏ ਕੱਟਣਾ ਤੇਰਾ।
ਭਾਅ ਜੀ, ਇੱਦਾਂ ਨਾ ਕਰੋ ਜੀ, ਮੈਂ ਤਾਂ ਹਜੇ ਕੰਮ ਕਰਦੇ ਨੂੰ ਵੀ ਹਫ਼ਤਾ ਹੋਇਆ ਵਾ।
ਯਾਰ ਮੈਂ ਠੇਕਾ ਨਾ ਤੇਰਾ।
ਕੀ ਗੱਲ ਹੋ ਗਈ ਭਾਜੀ?
ਭਾਅ ਜੀ, ਆਹ ਇਹੋ ਜਿਹੇ ਤਿੰਨ ਬੁੱਕਸ ਹੋਰ ਸੀਗੇ ਜੀ।
ਅੱਛਾ।
ਅਤੇ ਉਹ ਪਤਾ ਨਹੀਂ ਕਿਸੇ ਨੇ ਮੇਰੇ ਬੈਗ 'ਚੋਂ ਕੱਢ ਲਏ ਜਾਂ ਪਤਾ ਨਹੀਂ ਮੇਰੇ ਤੋਂ ਹੀ ਕਿਤੇ ਗਿਰ ਗਏ।
ਗਿਰ ਗਏ?
ਹਾਂਜੀ, ਮੈਂ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ, ਮੈਨੂੰ ਮਿਲੇ ਨਹੀਂ ਹੈਗੇ। ਆਹ ਵੀ ਇੱਕ ਮੈਂ ਮਸਾਂ ਲੱਭ ਕੇ ਲੈ ਕੇ ਆਇਆ ਤੁਹਾਡੇ ਵਾਸਤੇ।
ਤੇ ਹੁਣ ਫਿਰ ਭਾਜੀ ਕੀ ਕਹਿ ਰਹੇ ਆ?
ਭਾਅ ਜੀ ਕਹਿ ਰਹੇ ਨੇ ਕਿ ਜੇ ਬੁੱਕਸ ਨਾ ਮਿਲੇ ਤਾਂ ਉਹ ਮੇਰੇ ਪੈਸੇ ਕੱਟ ਲੈਣਗੇ। ਬੁੱਕਸ ਹੈਗੇ ਆ 10-11 ਹਜ਼ਾਰ ਰੁਪਏ ਦੇ ਅਤੇ ਤਨਖਾਹ ਮੇਰੀ 8000 ਰੁਪਈਆ ਵਾ।
ਓਹੋ।
ਉੱਤੋਂ ਮੇਰੇ ਪ੍ਰੂਫ ਵੀ ਸਾਰੇ ਓਰੀਜਨਲ ਉਹਨਾਂ ਕੋਲ ਪਏ ਆ।
ਕਿੰਨੇ ਕਿਹਾ ਉਹਨਾਂ ਨੇ? 10,000 ਕਿਹਾ?
ਹਾਂਜੀ ਵੀਰੇ, ਮੈਨੂੰ ਤਾਂ ਇਹ ਟੈਨਸ਼ਨ ਆ ਮੈਂ ਉਹਨਾਂ ਦੇ ਪੈਸੇ ਭਰੂੰਗਾ ਕਿੱਦਾਂ।
ਸਿਮਰਨ, ਉਹ ਪੈਸੇ ਲਿਆ।
ਹਾਂਜੀ ਵੀਰੇ।
ਮਿਲ ਗਿਆ ਬੰਦਾ ਜਿਹਨੂੰ ਦੇਣੇ ਆਪਾਂ, ਕਰਜ਼ਾ ਉਤਰ ਜਾਣਾ ਆਪਣਾ।
ਕਿਹੜੇ?
ਆਹ ਲਓ ਭਾਜੀ, ਪਹਿਲੇ ਤਾਂ 3000 ਰੱਖੋ ਤੁਸੀਂ ਇਹਦੇ ਤੇ, ਆਹ ਲਓ ਤੁਹਾਡੇ 10,000। 10,000 ਦੇਣੇ ਨਾ ਤੁਸੀਂ?
ਪਰ ਭਾਅ ਜੀ, ਪੈਸੇ ਤੁਸੀਂ ਕਿਉਂ ਦੇ ਰਹੇ ਹੋ?
ਮੇਰਾ ਕਰਜ਼ਾ ਉਤਰ ਰਿਹਾ ਵੀਰੇ, ਮੈਂ ਪੈਸੇ ਤਾਂ ਦਊਂਗਾ ਹੀ।
ਵੀਰੇ, ਮੇਰੇ ਪੈਸੇ ਦੇਣ ਨਾਲ ਤੁਹਾਡਾ ਕਰਜ਼ਾ ਕਿੱਦਾਂ ਉਤਰ ਜਾਊਗਾ?
ਤੁਹਾਨੂੰ 10,000 ਦੀ ਲੋੜ ਸੀ ਨਾ?
ਹਾਂਜੀ।
ਬਸ ਤੁਸੀਂ ਬੇਫਿਕਰ ਹੋ ਕੇ ਦਿਓ। ਮਿਹਨਤ ਕਰ ਰਹੇ ਹੋ ਨਾ ਤੁਸੀਂ?
ਹਾਂਜੀ।
ਹੱਕ ਸੱਚ ਦੀ ਕਮਾਈ ਖਾ ਰਹੇ ਹੋ ਨਾ?
ਜੀ।
ਬਸ।
ਵੀਰੇ, ਮੈਂ ਤੁਹਾਨੂੰ ਵਾਪਸ ਵੀ ਕਰਨੇ ਆ।
ਨਹੀਂ ਨਹੀਂ, ਤੁਸੀਂ ਮੈਨੂੰ ਵਾਪਸ ਨਹੀਂ ਦੇਣੇ। ਕੁਝ ਸਾਲ ਪਹਿਲੇ ਨਾ ਮੇਰੀ ਵੀ ਇੱਦਾਂ ਹੀ ਕਿਸੇ ਨੇ ਮਦਦ ਕੀਤੀ ਸੀ ਤੇ ਮੈਂ ਤਾਂ ਸਾਲ ਦਾ ਲੱਭ ਰਿਹਾ ਸੀ ਕਿ ਬੰਦਾ ਕੋਈ ਮਿਹਨਤੀ ਹੋਵੇ, ਹੱਕ ਸੱਚ ਦੀ ਕਮਾਈ ਕਰਨ ਵਾਲਾ ਹੋਵੇ, ਤੇ ਅੱਜ ਤੁਸੀਂ ਮਿਲ ਗਏ। ਤੁਸੀਂ ਮੈਨੂੰ ਪੈਸੇ ਨਹੀਂ ਮੋੜਨੇ। ਤੁਸੀਂ ਐਦਾਂ ਹੀ ਕੋਈ ਮਿਹਨਤੀ ਬੰਦਾ ਹੋਊਗਾ, ਉਹਦੀ ਮਦਦ ਕਰਨੀ ਹੈ ਜਦੋਂ ਤੁਹਾਡੇ ਕੋਲ ਪੈਸੇ ਹੋਣਗੇ।
ਠੀਕ ਆ ਵੀਰੇ।
ਠੀਕ ਹੈ? ਤੁਸੀਂ ਹੁਣ ਬੇਫਿਕਰ ਹੋ ਕੇ ਜਾਓ।
ਠੀਕ ਹੈ ਭਾਅ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਿਮਰਨ, ਅੱਜ ਤਾਂ ਬਹੁਤ ਵਧੀਆ ਦਿਨ ਆ।
ਸਹੀ ਕਿਹਾ ਵੀਰੇ, ਬਹੁਤ ਵਧੀਆ ਹੋ ਗਿਆ।
ਹੋਰ ਕੀ, ਆਪਾਂ ਇੰਨੇ ਇੰਨੇ ਮਹੀਨਿਆਂ ਤੋਂ ਲੱਭ ਰਹੇ ਸੀ, ਸਾਲ ਹੀ ਹੋ ਗਿਆ ਸੀ ਹਨਾ।
ਹਾਂਜੀ।
ਚੱਲ ਫਾਈਨਲੀ ਬਾਬਾ ਜੀ ਨੇ ਆਪਣੀ ਸੁਣ ਲਈ, ਅੱਜ ਆਪਣਾ ਕਰਜ਼ਾ ਉਤਰ ਗਿਆ।